ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਅਮੀਰਕੇ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ, ਤੇ ਨੇੜੇ ਆ ਗਿਆ ਅਮਰਕੋਟ ਤੇ ਵਲਟੋਹਾ ਨਗਰ ਵੀ ਇੱਥੋਂ ਨਜ਼ਦੀਕ ਰਹਿ ਜਾਂਦਾ। ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਗੱਲਾਂ ਬਾਤਾਂ ਹੋਈਆਂ ਵੀਰ ਹਰਾਂ ਨਾਲ ਵੀ ਪਸ਼ੂ ਜਿਹੜੇ ਆਉਂਦੇ ਆ ਤੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਇੱਕ ਨੰਬਰ ਤੇ ਤੁਹਾਨੂੰ ਸੱਜਣੋ ਤੁਹਾਡੀ ਪਸੰਦੀ ਦੀ ਚੀਜ਼ ਵਿਖਾਵਾਂਗੇ, ਬੂਰੀ ਨੀਲੀ ਰਾਵੀ ਦੀ ਵੀ ਆ ਤੇ ਸੱਜਣੋ ਦੋ ਮੋਹਰਾ ਦੀਆਂ ਝੋਟੀਆਂ ਸੂਈਆਂ ਸਵਾਈਆਂ ਤਾਜ਼ੀਆਂ। ਕਿੰਨਾ ਕਿੰਨਾ ਦੁੱਧ ਆ ਸੱਜਣੋ, ਕਿਹੜਾ ਕਿਹੜਾ ਸੂਆ ਸੂਈਆਂ, ਇਹਦੇ ਮਾਲਕ ਤੋਂ ਜਾਣਕਾਰੀ ਲਵਾਂਗੇ। ਤੇ ਸ਼ੁਰੂ ਕਰਾਂਗੇ ਆਪਾਂ ਬੂਰੀ ਤੋਂ, ਜਿਹੜੀ ਪਸੰਦ ਆ ਜਾਂਦੀ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਹਰ ਵੀਡੀਓ 'ਚ ਰਿਕੁਐਸਟ ਬੇਨਤੀ ਹੁੰਦੀ ਆ। ਤੇ ਤਿੰਨ ਤੁਹਾਨੂੰ ਜਾਨਵਰ ਜਿਹੜੇ ਇਸ ਘਰੋਂ ਵਿਖਾਉਣ ਲੱਗੇ ਆ, ਸੂਏ ਸਵਾਏ ਪਸ਼ੂ ਆ ਸੱਜਣੋ। ਤੇ ਸ਼ੁਰੂ ਕਰਦੇ ਆ ਆਪਾਂ ਬੂਰੀ ਨੀਲੀ ਰਾਵੀ ਤੋਂ। ਆਜੋ ਲਈਏ ਡਿਟੇਲ ਤੋਰ ਕੇ ਵਿਹਣੇ, ਨਾਲੇ ਜਿਹੜਾ ਰੇਟ ਉਹ ਵੀ ਵੀਰ ਤੋਂ ਆਪਾਂ ਕਨਫਰਮ ਕਰ ਲਈਏ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਹੋਰ ਜੀ ਆਇਆਂ ਨੂੰ, ਪਹਿਲੀ ਵਾਰ ਸਾਡੇ ਘਰੇ ਤੁਸੀਂ ਆਏ ਜੇ, ਬਹੁਤ ਬਹੁਤ ਤੁਹਾਡਾ ਧੰਨਵਾਦ।
ਚਲੋ ਧੰਨਵਾਦ, ਸ਼ੁਕਰ ਆ ਦਾਤੇ ਦਾ ਹਨਾ।
ਹਾਂਜੀ ਹਾਂਜੀ।
ਤੇ ਆਪਣਾ ਨਾਂ ਕੀ ਹੈ ਜੀ?
ਨਾਮ ਬੂਟਾ ਸਿੰਘ।
ਬੂਟਾ ਸਿੰਘ,
ਹਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਅਮੀਰਕੇ।
ਠੀਕ ਹੈ। ਪਿੰਡ ਕਿਹੜਾ ਆ ਗਿਆ? ਅਮੀਰ ਕੇ।
ਅਮੀਰਕੇ ਬਾਕੀ ਆਪਣੋ ਅਮਰਕੋਟ ਵਲਟੋਹਾ ਲਾਗੇ ਆ, ਗੁਆਂਢ ਦੇ ਬਸ ਕਿਲੋਮੀਟਰ ਅਮਰਕੋਟ, ਕਿਲੋਮੀਟਰ ਵਲਟੋਹਾ ਤੇ ਕਿਲੋਮੀਟਰ ਹੀ ਆਸਲ ਆ।
ਤੇ ਆਪਣਾ ਇਹ ਇਹ ਜਮਾਂ ਗਵਾਂਢ ਦੇ ਨਗਰ ਹੀ ਆ, ਵਲਟੋਆ ਆਸਲ ਪੂਰੇ
ਹਾਂ, ਆਸਲ ਪੂਰੇ ਪਿੰਡ ਸਾਡਾ ਆਸਲ ਬੈਠੇ ਅਮੀਰਕਿਆਂ 'ਚ।
ਮੀਰਕਿਆਂ ਚ।
ਹਾਂਜੀ,
ਤੇ ਬਾਕੀ ਰਵੇ ਚੰਗੇ ਇੱਧਰ
ਰਵੇ ਚੰਗੇ, ਤੁਹਾਨੂੰ ਪਤਾ ਆਸਲ ਪੂਰਿਆਂ ਦੇ ਮਈਆਂ ਮਸ਼ਹੂਰ ਹੀ ਆ।
ਮਸ਼ਹੂਰ ਆ।
ਹਾਂਜੀ ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਜੀ
ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਨੌ ਅਠਤਾਲੀ,
ਇੱਕ ਵਾਰੀ ਹੋਰ ਕਰਿਓ ਰਿਪੀਟ।
ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਨੌ ਅਠਤਾਲੀ।
ਹਾਂਜੀ। ਤੇ ਆਪਣਾ ਵਪਾਰ ਦਾ ਕੰਮ।
ਆਪਣਾ ਵਪਾਰ ਲੈਣ ਦਾ ਕੰਮ ਹੈ ਜੀ।
ਤੇ ਆ ਮੈਂ ਆਪਣੀ ਬੂਰੀ ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਜੀ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤਾ ਵੀ ਇਹ ਤੀਜਾ ਸੂਆ ਸੂਈ ਆ।
ਹਾਂਜੀ, ਤੀਜਾ ਸੂਆ ਸੂਈ ਆ।
ਠੀਕ ਆ।
ਹਾਂਜੀ,
ਤੇ ਕਿੰਨੇ ਟਾਈਮ ਦੀ ਹੁਣ ਸੂਈ ਤੇ ਕਿੰਨਾ ਦੁੱਧ ਆ ਜੀ?
ਇਹਨੂੰ ਸੂਈ ਨੂੰ ਆ ਮਗਰ ਕੱਟੀ ਜਿਹਦੇ ਕੋਲ ਆ ਗਈ ਜੀ ਬੋਲੀ, ਕਾਲੇ ਰੰਗ ਦੀ ਆ, ਤੇ ਇਹ ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਸੂਈ ਜੇ।
ਅੱਛਾ ਠੀਕ ਆ। ਹਾਂਜੀ, ਪੰਦਰਾਂ ਦਿਨਾਂ ਦੀ ਸੂਈ ਆ। ਤੇ ਹੁਣ ਕਿੰਨੇ ਦੁੱਧ ਤੇ ਆ ਗਈ?
ਹਾਂ, ਪੰਦਰਾਂ ਥੱਲੇ ਹੁਣ ਦੁੱਧ ਦਾ ਹੋਊਗਾ ਤੇਰਾਂ ਲੀਟਰ ਦੇ ਥੱਲੇ।
ਪਰ ਆਪਾਂ ਗਰੰਟੀ ਬਾਰਾਂ ਲੀਟਰ ਦੀ ਦਿੰਦੇ ਹਾਂ।
ਠੀਕ ਹੈ ਜੀ। ਬਾਰਾਂ ਲੀਟਰ ਕੋਈ ਭੈਣ ਭਰਾ ਕੇ ਆਪਣੇ ਘਰੇ ਭਾਵੇਂ ਚਾਰ ਡੰਗ ਚੋਲੇ।
ਹਾਂਜੀ, ਕੋਈ ਭੈਣ ਭਰਾ ਆ ਕੇ ਨਾ ਗੱਡੀ ਮਾਰ ਲੈ। ਕੱਲ ਦੀ ਮੈਂ ਆਈ, ਥੋੜਾ ਜੀ ਨਹੀਂ ਲਾਇਆ ਮੈਂ ਨੇ, ਡਿੰਗਣ ਡੁੰਗਣ ਚ ਡਈ, ਤੁਹਾਨੂੰ ਪਤਾ ਨਵੇਂ ਥਾਂ ਕੇ ਡੰਗਰ ਕਰ ਜਾਂਦਾ।
ਠੀਕ ਆ, ਉਹ ਉਪਰਾ ਕਰਦਾ ਪਸ਼ੂ ਹਨਾ।
ਹਾਂਜੀ, ਬਾਕੀ ਸੰਧੂ ਸਾਹਿਬ ਚਵਾਈ ਤਾਂ ਬਹੁਤ ਬਣੀ ਵੀ ਗਾਵਾਂ ਤੇ ਚਵਾਈ ਵੀ ਗਾਵਾਂ ਵਾਲੀ ਹੈ ਜੀ।
ਠੀਕ ਆ, ਓਕੇ।
ਹਾਂਜੀ,
ਤੇ ਦੂਜੇ ਸੂਏ ਦੁੱਧ ਕੀ ਦੱਸਿਆ ਇਹਦੇ ਮਾਲਕਾਂ ਨੇ?
ਦੂਜਾ ਸੂਏ ਤੇਰਾਂ ਚੌਦਾਂ ਲੀਟਰ ਹੀ ਘਰੇਲੂ ਜਿਹੜੀ ਸੇਵਾ ਹੁੰਦੀ ਤੁਹਾਨੂੰ ਪਤਾ ਘਰਾਂ ਦੀ।
ਨਾਰਮਲ ਸੇਵਾ ਤੇ ਜਾਤ ਚੰਗੀ ਮੈਂ ਦੀ ਹਨਾ।
ਹਾਂ, ਨਾਰਮਲ ਆ ਤੇਰਾਂ ਦੀ। ਹਾਂਜੀ ਹਾਂਜੀ,
ਤੇ ਤੋਰ ਕਰਾ ਦਈਏ ਚੈੱਕ, ਮਗਰ ਵੀ ਕੱਟੀ ਆ ਗਈ ਹਨਾ, ਤੇ ਆ ਗਈ ਕਾਲੀ।
ਆ ਆ ਹਾਂਜੀ, ਮੈਂ ਕੱਟੀ ਜੀ। ਹਾਂਜੀ, ਕਾਲੀ
ਲਓ ਵੀ ਸੱਜਣੋ, ਸੂਲ ਦੇ ਵਿੱਚ ਵੀ ਨਿਸ਼ਾਨ ਤੇ ਲੇਵਾ ਤੁਰਦੀ ਮੈਂ ਦਾ, ਤੁਸੀਂ ਗੈਸ ਲਾ ਲਿਓ ਵੀ ਦੁੱਧ ਤੁਸੀਂ ਸੇਵਾ ਤੇ ਕਿੰਨਾ ਚੋ ਸਕਦੇ ਆ।
ਇੱਥੋਂ ਦਿਖਾ ਦੇ ਨੂੰ।
ਅੱਖ ਬਿਲਕੁਲ ਗੁਲਾਬੀ ਭਾਫ ਮਾਰਦੀ ਆ, ਤੇ ਵੇਖਿਓ ਲੈ ਤੁਰਦੀ ਚੈੱਕ ਕਰ ਲਓ, ਬਾਕੀ ਬੱਚੇ ਤੇ ਜਾਊਗੀ। ਲੈ ਚੱਲ ਲੈ ਚੱਲ, ਕੋਈ ਗੱਲ ਨਹੀਂ। ਵੇਖੋ ਸੱਜਣੋ, ਲੇਵੇ ਦੀ ਗੱਲ ਕਰੀਏ ਤਾਂ ਜਿਵੇਂ ਪਹਿਲਾਂ ਦੱਸਤਾ ਨਾ ਵੀਰ ਨੇ ਵੀ ਗਾਵਾਂ ਵਾਲਾ ਲੇਵਾ, ਵੇਖੋ ਵਾਕਈ ਭਾਊ ਓਕੇ ਰਿਪੋਰਟ ਆ। ਗਾੜੀ ਵੀ ਚੰਗੀ ਹੋਊ ਮੈਂ ਦੀ
ਗਾੜ ਵੀ ਡੇਢ ਕਿਲੋ ਹੀ ਹੋਊਗੀ।
ਹਨਾ।
ਹਾਂ, ਹੁਣ ਤਾਂ ਤਾਂ ਡੇਢ ਤੋਂ ਜਾਈਏ ਛੱਪਾ ਵੀ ਛੱਡ ਚੁੱਕਿਆ, ਡੇਢ ਕਿਲੋ ਆ ਗਾੜ।
ਠੀਕ ਆ।
ਹਾਂਜੀ,
ਲਓ ਵੀ ਸੱਜਣੋ, ਤੇ ਇਹ ਨੋਟ ਕਰ ਲਿਓ ਵੀ ਇੱਕ ਸਿੰਗ ਇਹਦਾ ਤਾਂ ਤੇ ਇੱਕ ਠਾਂ। ਕਮਾਲਾ ਕਮਾਲਾ ਕਮਾਲਾ।
ਕਮਾਲਾ ਕਮਾਲਾ ਮੈਂ
ਤੇ ਸਿੰਗ ਜਿਹੜਾ ਇਹਦਾ ਠਾਂ ਨੂੰ ਉਹ ਭਲਾ ਵੀਰ ਹਿਲਦਾ ਕਿ ਨਹੀਂ ਹਿਲਦਾ?
ਹਿਲਦਾ ਹਿਲਦਾ ਹਿਲਦਾ, ਬੁਲਾ ਕੇ ਵਿਖਾ ਦੇ ਵੀਰਾਂ ਨੂੰ, ਲਾ ਕੇ ਵਿਖਾਉਣੇ।
ਲਓ ਵੀ ਸੱਜਣੋ, ਤੇ ਸੱਜਣੋ ਇੱਥੋਂ ਇਹ ਆ ਕਿ ਸਿੰਗ ਹਿਲਦਾ ਹੋਵੇ ਗਾਂ ਕੱਟੀਆਂ ਕੁੱਟੀਆਂ ਕਈ ਵਾਰੀ ਪਸ਼ੂ ਮੀਣੀਆਂ ਲਾ ਆਉਂਦਾ। ਇੱਥੋਂ ਪਹਿਲਾਂ ਲੇਵਾ ਚੈੱਕ ਕਰ ਲਓ, ਉਦੋਂ ਬਾਅਦ ਤੁਹਾਨੂੰ ਆਪਾਂ ਸਿੰਗ ਇਹਦਾ ਹਿੱਲਦਾ ਉਹ ਵੀ ਵਿਖਾਉਣੇ ਆ। ਵੇਖੋ ਕਰਮ ਵਾਲੀ ਹੈ ਨਾ ਗਾਵਾਂ ਵਰਗੀ। ਤੇ ਠੀਕ ਆ, ਚੰਗੀ ਆ ਮੈਂ ਹਨਾ, ਦੁੱਧ ਦੇਈ ਜਾਊਗੀ ਖੁੱਲਾ।
ਸੀਸ ਲੱਗ ਬਹੁਤ ਹੀ। ਹਾਂਜੀ, ਦੁੱਧ ਦੀ ਆਹ ਸਿੰਗ ਵਿਖਾਓ ਵੀਰਾਂ ਨੂੰ।
ਠੀਕ ਆ, ਹਾਂਜੀ ਸਿੰਗ ਵਿਖਾ ਦੇ ਆ ਪੁੱਤਰੇ ਨੂੰ ਓਏ।
ਐਨ ਬਈ ਇਹ ਦੇਖੋ।
ਹਾਂ ਨਹੀਂ ਠੀਕ ਆ, ਹੈਗੀ ਸਪੇਸ ਹਨਾ।
ਹਾਂ, ਹਾਂਜੀ ਹਾਂਜੀ,
ਤੇ ਇਹਦਾ ਫਿਰ ਵੀਰ ਜੀ ਰੇਟ ਕੀ ਰਹੂਗਾ ਮੈਂ ਦਾ?
ਰੇਟ ਤਾਂ ਸੰਧੂ ਸਾਹਿਬ ਜਿਸ ਤਰ੍ਹਾਂ ਨਸਲ ਨੁਸਲ ਆ ਨਾ ਤੇ ਚਵਾਈ ਚੂਈ ਆ ਤੇ ਨਗੀਨਾ ਹੀ ਆ ਤੇ ਆਹ ਗੱਲਾਂ ਗਾਂ ਹੀ ਆ।
ਹਾਂ ਵਾਕਿਆ ਹੀ ਗੱਲਾਂ ਗਾਹਾਂ ਆ।
ਰੇਟ ਦਾ ਆਪਾਂ ਇੱਕ ਦਸ ਕਰਦੇ ਆ। ਹਾਂ,
ਠੀਕ ਆ। ਤੇ ਪਹਿਲੀ ਵਾਰੀ ਮਿਲਿਆ, ਕਿੰਨਾ ਕੁ ਮਾਨਤਾਨ ਕਰ ਦਈਏ ਜਿਹੜੀ ਐਨ ਇਹ ਹੋ ਜੇ ਵੀ ਫੋਨ ਚੱਕੇ ਨਾ ਜਾਣ ਅੱਜ ਬਾਈ ਤੋਂ।
ਚਲੋ ਤੁਸੀਂ ਪਹਿਲੀ ਵਾਰ ਆਏ ਕਿ ਵੀਡੀਓ, ਚਲੋ ਆਪਾਂ ਅੱਗੇ ਵੀ ਪਾਉਂਦੇ ਰਹੇ, ਤੁਹਾਡੇ ਨਾਲ ਹੀ ਮੇਲ ਪਹਿਲੀ ਵਾਰੀ ਹੋਇਆ ਵੀਰ ਦਾ ਆਪਣੇ ਦਾ।
ਹਾਂਜੀ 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 ਹਾਂਜੀ। ਆਨਲਾਈਨ ਲੈਣ ਵਾਲੇ ਪਸ਼ੂ ਤਾਂ ਜਾਣਦੇ ਹੀ ਆ।
ਇੱਕ ਲੱਖ ਦੋ ਹਜ਼ਾਰ ਦੀ ਦੇ ਦਾਂਗੇ, ਦੋ ਹਜ਼ਾਰ ਦੀ।
ਇੱਕ ਲੱਖ ਤੇ ਦੋ ਹਜ਼ਾਰ ਦੀ।
ਪਰ ਕਰਤੂਤ ਬੜੀ ਜਿਹੜਾ ਜਾਊਗਾ ਨਾ, ਸਿਫਤਾਂ ਹੀ ਤੁਹਾਨੂੰ ਕਰੂਗਾ ਕਿ ਪਹਿਲੀ ਠੀਕ ਵੀਡੀਓ ਹੈਗੀ ਬਾਈ ਝੋਟੀ ਦੀ।
ਹਾਂ ਵੀ ਵਾਕਈ ਮੈਂ ਲੈ ਕੇ ਲੈ ਕੇ ਦਿੱਤੀ ਆ।
ਹਾਂਜੀ, ਬਹੁਤ ਨਸਲ ਨੁਸਲ ਦੀ ਰਖਾ, ਗੁਲਾਬੀ ਗੁਲਾਬੀ ਜੋ ਵੀ ਆ।
ਅੱਖ ਗੁਲਾਬੀ, ਹਾਂ ਵਾਕਈ ਵਿਰਲ ਵੀ ਬਹੁਤ ਚੰਗੀ।
ਇੱਧਰ ਰੱਖੋ,
ਵੇਖੋ ਸੱਜਣ, ਹਾਂ ਫੇਸ ਕੁਆਲਿਟੀ ਬਹੁਤ ਸੋਹਣੀ ਆ, ਕਿਆ ਬਾਤਾਂ ਹੀ ਆ।
ਮੁਖੜਾ ਵਿਖਾਓ ਇੱਕ ਦਾ ਫੇਸ ਕਲਾ। ਹਾਂ
ਇਹਦੀ ਕੱਟੀ ਆ ਜਿਹੜੀ ਖੜੀ ਆ ਪਿੱਲਰ ਦੇ ਨਾਲ।
ਹਾਂਜੀ, ਉਹ ਕੱਟੀ ਜਿਹੜੀ ਖੜੀ ਹੈ। ਹਾਂਜੀ, ਪਿੱਲਰ ਦੇ ਨਾਲ।
ਠੀਕ ਹੈ ਜੀ, ਠੀਕ। ਤੇ ਅਗਲੀ ਮੈਂ ਆਪਣੀ ਕਿਹੜਾ ਸੂਆ ਸੂਪੀ?
ਅਗਲੀ ਤੀਜਾ ਸੂਆ ਸੂਈ ਏ, ਪਰਸੋਂ ਸੂਈ ਆ, ਤਾਜੀ ਤਾਜੀ, ਬਿਲਕੁਲ ਤਾਜੀ।
ਤਾਜੀ ਜਮਾਂ ਹੀ।
ਬੱਚਾ ਬਣਾ ਗਿੱਲਾ ਨਾੜੂਗਾ ਜੀ।
ਠੀਕ ਆ, ਤੀਜਾ ਸੂਆ ਸੂਈ ਆ।
ਤੀਜਾ ਸੂਆ
ਕੱਢੀ ਪੁੱਤ ਇਹਨੂੰ ਵੀ ਬਾਹਰ ਸ਼ਿਰਾ।
ਕੱਢ।
ਅੱਛਾ, ਤੀਜਾ ਸੂਆ ਸੂਪੀ।
ਹਾਂਜੀ,
ਤੇ ਹੁਣ ਬੋਲਾ ਕਿੰਨਾ ਇਹਦਾ?
ਬੌਲਾ ਹੋਊਗਾ ਦਸ ਗਿਆਰਾਂ ਲੀਟਰ ਜਾਂ ਚਿਮਚੇ ਨਾਲ ਖਾਣ ਵਾਲਾ।
ਕਿਆ ਬਾਤ ਆ ਵੀ ਜਿਵੇਂ ਕਹਿੰਦੇ ਹੁੰਦੇ ਕੌਲੀ ਕੌਲੀ ਦੇ ਚਮਚਾ ਨਾਲ ਹੀ ਲਿਆਓ।
ਹਾਂਜੀ, ਆਹ ਵਿਖਾਉਣੇ ਆਪਾਂ ਇਹਦਾ ਵੀ ਚਿਮਚੇ ਦਾ। ਹਾਂ, ਇਹਦਾ ਬੱਚਾ ਵਿਖਾਉਣੇ ਤੁਹਾਨੂੰ ਖਾ ਕੇ ਉਹ।
ਠੀਕ ਆ, ਦਸ ਗਿਆਰਾਂ ਬੋਲਾ ਹੈਗਾ।
ਹਾਂਜੀ, ਚੁਆਈ ਇਹਦੀ ਬਿਲਕੁਲ ਓਕੇ ਆ ਜੀ, ਇੱਕ ਨੰਬਰ।
ਇੱਕ ਨੰਬਰ, ਸੌ ਦੀ ਸੌ।
ਹਾਂਜੀ,
ਤੇ ਇਹਨੇ ਕਰਮ ਵਾਲੀ ਨੇ ਦੂਜੇ ਸੂਏ ਦੁੱਧ ਚੰਗਾ ਦਿੱਤਾ ਉਹ ਮੈਂ ਢਾਂਚੇ ਢੁੰਚੇ ਦੀ।
ਆਪਣੇ ਏਰੀਏ ਚੋਂ ਹੀ ਆਈ ਮੱਝ ਤੇ ਇਹ ਅਠਾਰਾਂ ਤੱਕ ਦੇ ਦੁੱਧ ਭਰਦੀ ਆ।
ਠੀਕ ਆ, ਵਾਕਈ ਵੱਡੀ ਮੈਂ
ਪਰੂ ਜੇ ਸੰਧੂ ਸਾਹਿਬ ਆਪਣਾ ਦਸ ਗਿਆਰਾਂ ਲੀਟਰ ਬੋਲਾ ਹੀ ਹੈ ਨਾ, ਤੇ ਦੁੱਧ ਭਰੂ।
ਹਾਂ। ਨਹੀਂ ਬਾਕੀ ਢਾਂਚਾ ਵੱਡਾ ਮੈਂ ਦਾ ਤੇ ਲੇਵਾ ਭਾਂਡਾ ਵੀ ਖੁੱਲਾ।
ਹਾਂਜੀ, ਢਾਂਚਾ ਵੱਡਾ। ਹਾਂ, ਬਾਹਰ ਨੂੰ ਪਾਣੀ ਫਿਰਦਾ ਹੁਣ।
ਲਓ ਵੀ ਸੱਜਣੋ, ਪਤਲੀ ਚਮੜੀ ਦੀ ਤੇ ਵੱਡੇ ਕੱਦ ਕਾਠ ਦੀ ਚੰਗੀ ਨਿੱਗਰ ਮੈਂ, ਮੰਨ ਲਓ ਵੀ ਪੈਠ ਪੁੜੇ ਦੀ ਵੀ ਚੰਗੀ ਆ।
ਆਹ ਲਾਉਣ ਲੱਗਾ ਨਾ, ਮਾੜਾ ਜਿਹਾ ਲੱਗ ਗਿਆ ਗੱਡੀ ਦਾ ਡਾਲਾ, ਹੁਣ ਸੈੱਟ ਹੁਣ ਨਹੀਂ ਕੋਈ ਚੱਕਰ।
ਠੀਕ ਆ।
ਹਾਂਜੀ, ਡਾਲਾ ਵੱਜ ਗਿਆ।
ਅੱਛਾ, ਡਾਲਾ ਵੱਜ ਗਿਆ ਸੀ, ਇਹ ਵੀ ਯਾਰ ਧਿਆਨ ਰੱਖਣਾ ਚਾਹੀਦਾ ਹਨਾ।
ਉਹ ਇਹ ਗੱਡੀ ਵਾਲਾ ਮੁੰਡਾ ਮੈਂ ਨਹੀਂ ਹੈਗਾ ਤੇ ਗੱਡੀ ਨਾਲ ਟੇਢੀ ਲਾ ਤੀ, ਹੁਣ ਆ ਬਿਲਕੁਲ ਓਕੇ ਆ।
ਹਾਂ, ਓਏ ਹੋਏ, ਤੇ ਊਂ ਤਾਂ ਚਲੋ ਮਹਾਰਾਜ ਨੇ ਕਰਤੀ ਕਿਰਪਾ ਤੇ ਹਾਂ, ਕਿਤੇ ਜ਼ਿਆਦਾ ਵੱਜ ਜਾਂਦਾ ਥਾਣੀ ਹਨਾ, ਐਡੀ ਮੈਂ ਦੀ ਜੜ ਨਿਕਲ ਜਾਣੀ ਸੀ।
ਆ ਬਚਾ ਦਾ ਜੇ ਅਗਲੇ ਬੰਨੇ ਵਾਜਾਂ ਨੁਕਸਾਨ ਹੋਈ ਨਾ। ਹਾਂਜੀ ਹਾਂਜੀ ਹਾਂਜੀ,
ਇਹਦੇ ਕੋਲੇ ਬੱਚਾ ਕੱਟਾ ਕਿ ਕੱਟੀ?
ਕੱਟਾ ਕੱਟਾ ਜੀ।
ਇਹਦੇ ਕੋਲੇ ਆ ਗਿਆ ਕੱਟਾ। ਵੇਖੋ ਸੱਜਣੋ, ਗਾਂਹ ਵਾਲੇ ਪਾਸੇ ਤੋਂ ਲੇਵਾ ਚੈੱਕ ਕਰੋ।
ਹਾਂਜੀ, ਇਹਦਾ ਆਪਾਂ ਬੱਚਾ ਵੀ ਵਿਖਾਉਣਾ, ਇੱਥੇ ਇੱਥੇ ਲਾਇਆ ਲੱਗੇ ਆ ਗਿੱਲਾ ਨਾੜੂ ਹੋਊਗਾ।
ਠੀਕ ਆ, ਹਾਂ ਤਾਜੀ ਆ ਜਮਾਂ ਹੀ
ਹਾਂਜੀ ਹਾਂਜੀ, ਇਹ ਨਹੀਂ ਕਿ ਨਾੜੂ ਸੁੱਕਾ ਹੋਵੇ ਅੱਠਾਂ ਦਸ ਦਿਨਾਂ ਦਾ, ਫਿਰ ਵੀ ਆਖੀ ਜਾਂਦੇ ਤਾਜ਼ਾ ਹੀ ਆ।
ਵੀ, ਹਾਂ ਹਰੀ ਆ।
ਹਾਂਜੀ, ਹਰਿਆ ਵਾ।
ਚਲੋ ਸ਼ੁਕਰ ਆ। ਤੇ ਬਾਕੀ ਬੱਚੇ ਬੁੱਚੇ ਤੇ ਓਕੇ ਆ ਹਨਾ।
ਆ ਬੱਚੇ ਬੁੱਚੇ ਦਾ ਤਾਂ ਦੱਸਣ ਡਿਆ ਤੁਹਾਨੂੰ ਬਹੁਤ ਕਰਦੀ ਉਹ, ਤਿੰਨੇ ਹੀ ਬੱਚੇ ਦਾ ਬਹੁਤ ਕਰਨ ਡੀਆਂ ਆਵੇ।
ਹਾਂ ਨਹੀਂ ਠੀਕ ਆ,
ਗਿੱਲਾ ਨਾੜੂ, ਇਹ ਨਹੀਂ ਕਿ ਐਵੇਂ ਮੁੜੂ ਗਾਣਾ ਤੇ ਸੁੱਕਾ ਕੁਛ ਵੀ।
ਹਾਂ ਓਕੇ ਆ, ਤਾਜੀ ਆ, ਲੂਈ ਵੀ ਦੱਸਦੀ ਆ।
ਤਾਜੀ ਤਾਜੀ, ਬਿਲਕੁਲ ਤਾਜੀ ਆ।
ਇਹਦਾ ਫਿਰ ਰੇਟ ਜੀ?
ਤਿੰਨ ਚੁਆਈਆਂ ਹੈਗੀਆਂ ਜੀ ਇਹਦੀਆਂ।
ਠੀਕ ਆ। ਇਹਦਾ ਮੈਂ ਕਿਹਾ ਰੇਟ ਫਿਰ ਆਪਾਂ ਕੀ ਦੱਸ ਦਈਏ ਵੀਰ ਜੀ?
ਫੇਰ ਤੇ ਇੱਕ ਵੀਹ ਦੀ ਦੇ ਦਈਏ।
ਕਰ ਦਈਏ ਮਾਨਤਾਨ ਕਿ ਨਹੀਂ?
ਚਲੋ ਇੱਕ ਇੱਕ ਤੇਰਾਂ ਦੇ ਦਾਂਗੇ ਜੀ, ਤੇਰਾਂ ਹਜ਼ਾਰ ਦੀ।
ਧੱਕਾ ਲਾ ਲਾ ਮਾੜਾ ਜਿਹਾ ਪਿੱਛੋਂ। ਇੱਕ ਲੱਖ ਤੇ ਤੇਰਾਂ ਹਜ਼ਾਰ ਦੀ।
ਹਾਂਜੀ, ਵਿੱਚੋਂ ਚਲੋ ਮਾਨਤਾਨ ਕਰਾਂਗੇ, ਵੀਰ ਭਰਾ ਆ।
ਠੀਕ ਆ। ਜਿਹੜਾ ਸੱਜਣ ਆ ਗਿਆ ਇੱਕ ਤੇਰਾਂ ਚੋਂ।
ਹਾਂਜੀ ਹਾਂਜੀ ਹਾਂਜੀ, ਓਕੇ ਰਿਪੋਰਟ।
ਬਾਕੀ ਓਕੇ ਰਿਪੋਰਟ ਆ, ਚੋਣ ਚਾਣ ਤੇ ਸੌ ਦੀ ਸੌ ਓਕੇ ਆ ਹਨਾ।
ਹਾਂਜੀ ਹਾਂਜੀ ਹਾਂਜੀ
ਬਾਕੀ ਚੰਗੇ ਦੁੱਧ ਵਾਲੀ ਆ ਭਾਈ ਮੈਂ ਵੀ, ਕਰਮ ਵਾਲੀ ਦਾ ਕੱਦ ਕਾਠ ਪਿੱਠ ਪੁੜਾ ਹਨਾ।
ਹਾਂਜੀ ਹਾਂਜੀ, ਤੁਹਾਨੂੰ ਪਤਾ ਸੰਧੂ ਸਾਹਿਬ, ਆਮ ਮੱਝਾਂ ਜਿਹੜੀਆਂ ਹੁੰਦੀਆਂ ਕਿਲੋ ਤੋਂ ਸਟਾਰਟਿੰਗ ਦੋ ਕਿਲੋ ਤੋਂ ਹੁੰਦੀਆਂ ਸਾਰੀਆਂ।
ਵਾਕਿਆ ਅਸ ਕਰੇ ਦਸ ਗਿਆਰਾਂ ਤੋਂ
ਹਾਂਜੀ, ਹੁਣ ਜਿਹੜੀ ਮੱਝ ਇਹ ਦੁੱਧ ਵਾਲੀ ਵੀ ਨਾ, ਮੰਨ ਲਓ ਆਪਾਂ ਹਰਿਆਣੇ ਵੀ ਲੈਣ ਚੱਲ ਗਏ, ਉਹ ਵੀ ਕਿਲੋ ਦੋ ਕਿਲੋ ਹੀ ਬੋਲਾ ਹੁੰਦਾ, ਮੁੜ ਕੇ ਵੀਹ ਤੇ ਚੱਲ ਜਾਂਦੀਆਂ।
ਵਾਕਿਆ ਹੀ
ਇਹ ਪਹਿਲਾ ਸੂਏ ਜੀ, ਪਲੂਣ ਪੂੰਘੋ ਛੇ ਦੰਦ ਜੀ।
ਪਲੂਣ ਸੂਈ ਆ। ਕਿਆ ਬਾਤ ਆ, ਝੋਟੀ ਚੰਗੀ ਆ ਵੀ।
ਹਾਂ, ਜਿਹਦੇ ਮਗਰੋਂ ਉਹ ਕੱਟੀ ਜੇ।
ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ ਗਿਆ?
ਇਹਨੂੰ ਪੰਦਰਾਂ ਦਿਨ ਸੂਈ ਨੂੰ ਹੋ ਗਿਆ ਤੇ ਥੱਲੇ ਗਿਆਰਾਂ ਲੀਟਰ ਮਿੰਤੀ ਦਾ ਦੁੱਧ ਜੀ,
ਪੰਦਰਾਂ ਦਿਨਾਂ ਦੀ ਸੂਈ ਤੇ ਗਿਆਰਾਂ ਦੁੱਧ ਤਿਆਰ।
ਗਿਆਰਾਂ ਲੀਟਰ।
ਠੀਕ ਆ, ਓਕੇ।
ਹਾਂ, ਮਿੰਤੀ ਦਾ ਹੀ ਲਾ।
ਚੋਣ ਇੱਕ ਨੰਬਰ, ਥਣ ਚੰਗਾ, ਕੱਢੀ ਹਾਂ ਲੈ ਚੱਲ ਲੈ ਚੱਲ।
ਹਾਂਜੀ ਹਾਂਜੀ, ਇੱਕ ਨੰਬਰ ਚੋਂ ਆਈ ਉਹ ਕੱਢੇ
ਲਓ ਵੀ ਸੱਜਣੋ, ਪਹਿਲਾ ਸੂਆ ਸੂਈ ਝੋਟੀ ਆ, ਮਗਰ ਕੱਟੀ, ਪੰਦਰਾਂ ਦਿਨਾਂ ਦੀ ਸੂਈ, ਗਿਆਰਾਂ ਲੀਟਰ ਦੁੱਧ ਤੇ ਕੱਦ ਕਾਠ ਚੰਗਾ। ਧਲਿਆਰੇ ਦੀ ਔਲ ਕਰਦੀ ਲੱਗਦੀ ਹੈ ਨਾ।
ਨਹੀਂ, ਇਹ ਨਾ ਚੋਣ ਤੋਂ ਥੋੜੀ ਪਈ ਹੈ ਕਾਲੀ।
ਠੀਕ ਆ ਠੀਕ ਆ ਠੀਕ। ਵੇਖੋ ਸੱਜਣੋ, ਥਣ ਲੱਗਾ ਕਰਮ ਵਾਲੀ ਨੂੰ ਚਵਾਈ ਵਾਲਾ ਇੱਕ ਨੰਬਰ, ਤੇ ਛੇ ਦੰਦ ਹੋ ਗਈ ਆ।
ਵੇਲ ਚੰਗੀ ਆ, ਕੱਦ ਵੀ ਚੰਗਾ ਉਮਰ ਦੇ ਹਿਸਾਬ ਨਾਲ, ਤੇ ਲੇਵਾ ਭਾਂਡਾ ਦੂਜੇ ਸੂਏ ਵਾਲਾ।
ਬੱਚੇ ਦਾ ਬੜਾ ਕਰਦੀ ਆ ਭਾਈ ਭਾਈ ਬੱਚੇ ਜਾਂਦੀ।
ਠੀਕ ਆ, ਚਲੋ ਸ਼ੁਕਰ ਆ, ਪਹਿਲਾਂ ਤਾਂ ਬੱਚੇ ਦਾ ਕਰਦੀ ਹੋਣੀ ਚਾਹੀਦੀ ਆ।
ਹਾਂਜੀ, ਬਹੁਤ ਕਰਦੀ,
ਵੀ ਚੋਣ ਚਾਣ ਆ ਜੇ ਕੋਈ ਐ ਨਹੀਂ ਹੈਗਾ ਹਨਾ, ਝੋਟੀ ਚੰਗੀ ਆ।
ਬਹੁਤ ਚੰਗੀ ਚੁਆਈ ਆ। ਥਣ ਏਡਾ ਗਾ ਪਸਮ ਕਹਿੰਦਾ ਬਹੁਤ ਜ਼ਿਆਦਾ ਬਣਦਾ ਥਣ ਟੌਰੀ।
ਹਾਂ ਨਹੀਂ ਠੀਕ ਆ।
ਹਾਂਜੀ
ਨਹੀਂ ਚਵਾਈ ਥਣ ਹੈ ਹੀ ਚਵਾਈ ਵਾਲਾ, ਵੀ ਮੋਟੀ ਚਵਾਈ ਵਾਲਾ।
ਹਾਂਜੀ ਹਾਂਜੀ ਹਾਂਜੀ, ਮੋਟੀ ਬਹੁਤ, ਪਸਮ ਘਿਓਰ ਬਹੁਤ ਵਧੀਆ ਬਣਦਾ।
ਵੇਖੋ ਸੱਜਣੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ, ਕਰਮਾਂ ਨੂੰ ਥਣ ਦੂਰਾ ਲੱਗਾ ਹੋਇਆ। ਟੌਪ ਦੀ ਚਵਾਈ ਹੋਊਗੀ ਇੱਕ ਨੰਬਰ, ਤੇ ਬਾਕੀ ਮਗਰ ਵੀ ਕੱਟੀ ਆ ਗਈ ਹਨਾ। ਇਹਦਾ ਰੇਟ ਫਿਰ ਸ਼ਾਹ ਜੀ?
ਸੰਧੂ ਸਾਹਿਬ, ਰੇਟ ਦਾ ਇੱਕ ਪੰਜ, ਹਾਂ ਨਾ ਪੂਰੇ ਲੱਖ।
ਠੀਕ ਆ, ਮੁੱਲ ਕਰਦੇ ਇਹਦਾ ਆਪਾਂ ਇੱਕ ਲੱਖ ਪੰਜ ਹਜ਼ਾਰ ਰੁਪਈਆ, ਤੇ ਪੂਰੇ ਲੱਖ ਦੀ ਦੇ ਦਿਆਂਗੇ ਜਿਹੜਾ ਸੱਜਣ ਲੈਣ ਆ ਗਿਆ।
ਹਾਂ, ਪੰਜ ਹਜ਼ਾਰ। ਹਾਂਜੀ, ਚਲੋ ਕੋਈ ਮਾਨਤਾਨ ਵੀਰ ਦਾ ਹੋਰ ਕਰਾਂਗੇ, ਛੋਟ ਛੱਪਾ ਤੁਹਾਨੂੰ ਪਤਾ ਹੁੰਦਾ ਹੀ ਆ।
ਹਾਂ ਜਿਹੜਾ ਆ ਗਿਆ, ਵੀ ਫਿਕਸ ਰੇਟ ਨਹੀਂ।
ਹਾਂਜੀ, ਉਹ ਤੁਸੀਂ ਆਂਦੇ ਨਾ ਲੈਂਦੇ ਪੰਜਾਬ ਵਾਲਾ, ਉਹ ਵੀ ਕਰਾਂਗੇ ਵਿੱਚੋਂ।
ਚਲੋ ਹਾਂਜੀ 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 ਕਰਾਂਗੇ ਵਿੱਚੋਂ ਹਨਾ।
ਹਾਂਜੀ ਹਾਂਜੀ,
ਲਓ ਵੀ ਸੱਜਣੋ, ਚੰਗੀ ਝੋਟੀ ਆ, ਓਕੇ ਰਿਪੋਰਟ, ਪਸੰਦ ਆਊਗੀ ਆ ਕੇ ਵੇਖੋਗੇ। ਤੇ ਆ ਵੀ ਮੈਂ ਯਾਰ ਸੱਜਣੋ ਚੰਗੇ ਦੁੱਧ ਵਾਲੀ, ਮੰਨ ਲਓ ਵੀ ਸੋਲਾਂ ਸਤਾਰਾਂ ਤੋਂ ਪਲੱਸ ਦੁੱਧ ਅੱਖਾਂ ਮੀਟ ਕੇ ਚੋਇਓ, ਕਿਉਂਕਿ ਸਰੀਰਕ ਢਾਂਚਾ ਹਾਂ ਜਮਾ ਬਰੀਕ।
ਵੱਡੀ ਮੱਝ ਆ ਸੰਧੂ ਸਾਹਿਬ, ਸਾਰੀਆਂ ਬਰੀਕੀਆਂ ਨਹੀਂ ਕਿ ਮੋਟੀ ਚਮੜੀ ਦੀ ਆ, ਅਮਰੀਕ
ਨਹੀਂ ਓਕੇ ਆ,
ਇਹਦੇ ਵੀ ਕੀ ਕਹਿੰਦਾ, ਝੱਟ ਕੁਝ ਫੋਟੋਆਂ ਲਵਾਈਏ।
ਵਾਕਈ ਕੋਈ ਸ਼ੱਕ ਨਹੀਂ। ਕਰਮ ਵਾਲੀ ਨੂੰ ਕੁਦਰਤ ਨੇ ਦੋਵੇਂ ਚੀਜ਼ਾਂ ਹੀ ਦੇਤੀਆਂ, ਤਾਂ ਵਾਲਾ ਸਿੰਗ ਵੀ ਕੁੰਡਾ ਤੇ ਮੀਨਾਪਣ ਵੀ ਦੇਤਾ।
ਹਾਂਜੀ ਹਾਂਜੀ, ਅਮੀਨਾ ਪਾਣੋ ਵੀ ਹਿਲਦਾ ਸੀ।
ਹਾਂ ਉਹ ਵੀ ਹਿੱਲਦਾ ਦੇਤਾ, ਵਾਕਈ ਕਿਆ ਬਾਤ ਆ। ਇੱਥੇ ਖੜੀ ਰਹਿੰਦੀਆਂ ਨੂੰ ਹਨਾ।
ਹਾਂਜੀ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ।